ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਦਾ ਅੰਕੜਾ ਜਿਹੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਡੀਸੀ ਸੰਗਰੂਰ ਸਾਡੇ ਨਾਲ ਮੌਜੂਦ ਨੇ। ਡੀਸੀ ਸਾਹਿਬ, ਡੀਸੀ ਸਾਹਿਬ, ਕਿੰਨੇ ਕੁ ਅਫੀਸ਼ੀਅਲੀ ਜਿਹੜੇ ਇਸ ਵਕਤ ਮੌਤਾਂ ਦਾ ਅੰਕੜਾ ਜਿਹੜਾ ਹੁਣ ਤੱਕ ਸਾਹਮਣੇ ਆਇਆ?
ਹੁਣ ਤੱਕ ਜੀ ਵੀਹ ਮੌਤਾਂ ਦਾ ਅੰਕੜਾ ਸਾਹਮਣੇ ਆਇਆ ਹੈ ਜੀ, ਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਹਰ ਸੰਭਵ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਸਰਕਾਰ ਦੇ ਨਿਯਮਾਂ ਦੇ ਮੁਤਾਬਿਕ, ਚੋਣ ਕਮਿਸ਼ਨ ਦੇ ਨਿਯਮਾਂ ਦੇ ਮੁਤਾਬਿਕ। ਔਰ ਅੱਜ ਅਸੀਂ ਉਹੀ ਦੇਖਣ ਆਏ ਹਾਂ, ਡੋਰ ਟੂ ਡੋਰ ਸਰਵੇ ਜਿਹੜੀ ਟੀਮਾਂ ਸਾਡੀਆਂ ਕਰ ਰਹੀਆਂ ਹੈਗੀਆਂ ਕਿ ਇਹ ਅਣਸੁਖਾਵੀ ਘਟਨਾ ਜਿਹੜੀ ਵਾਪਰੀ ਹੈ ਇਹ ਅੱਗੇ ਤੋਂ ਨਾ ਹੋਣ ਤੇ ਇਹਦੇ ਇਫੈਕਟ ਨੇ ਜਿਹੜੇ ਉਹ ਕੰਟਰੋਲ ਕੀਤੇ ਜਾਣ। ਉਹੀ ਸਾਰੀ ਸਮੀਖਿਆ ਲੈਣ ਅੱਜ ਮੈਂ ਇੱਥੇ ਆਇਆ ਸੀਗਾ ਕਿ ਡੋਰ ਟੂ ਡੋਰ ਸਾਡੀ ਟੀਮਾਂ ਜਾ ਰਹੀ, ਹਰੇਕ ਘਰ ਦੇ ਵਿੱਚ ਜਾ ਕੇ ਉਹਨੂੰ ਜਾਗਰੂਕ ਵੀ ਕਰੇ, ਸੁਚੇਤ ਵੀ ਕਰ ਰਹੀਆਂ।
ਸਰ, ਲੱਗਦਾ ਕਿ ਇਸ ਤੋਂ ਬਾਅਦ ਕੋਈ ਇਹ ਜਿਹੜਾ ਹੋਣ ਅਣਹੋਣੀ ਹੋਈ ਹੈ, ਇਹਨੂੰ ਟਾਲਿਆ ਜਾ ਸਕਦਾ ਸੀਗਾ ਜਾਂ ਪਹਿਲਾਂ ਰਾਉਂਡ ਅਪ ਹੋ ਜਾਂਦੇ ਤਾਂ ਇਹ ਘਟਨਾ ਨਾ ਵਾਪਰ ਸਕਦੀ ਸੀ?
ਜੀ, ਜਿਵੇਂ ਹੀ ਡੈਫੀਨਿਟਲੀ ਇਨਕੁਆਇਰੀ ਵੀ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ, ਜਿਵੇਂ ਹੀ ਸਾਡੇ ਕੋਲੇ ਇਨਫੋਰਮੇਸ਼ਨ ਆਈ ਅਸੀਂ ਨਾਲ ਦੇ ਨਾਲ ਚੌਦਾਂ ਘੰਟਿਆਂ ਦੇ ਵਿੱਚ ਹੀ ਮੇਨ ਐਕਿਊਜ਼ ਜਿਹੜਾ ਸੀਗਾ ਉਹਨੂੰ ਫੜ ਲਿਆ। ਉਹਦੇ ਵਿੱਚ ਜਿਹੜੀ ਹੈਗੀ ਦੋ ਸੌ ਲੀਟਰ ਦੀ ਜਿਹੜੀ ਅਲਕੋਹਲ ਸੀ ਉਹ ਵੀ ਬਰਾਮਦ ਕੀਤੀ, ਬੋਤਲਾਂ ਬਰਾਮਦ ਕੀਤੀਆਂ। ਇਹ ਪਹਿਲਾ ਹੀ ਲੋਟ ਸੀਗਾ। ਘੱਟੋ ਘੱਟ ਅਸੀਂ ਇਹ ਮੰਨੀਏ ਕਿ ਜਿਹੜੀ ਹੋਰ ਵੀ ਜ਼ਹਿਰੀਲੀ ਸ਼ਰਾਬ ਅੱਗੇ ਜਾਣੀ ਸੀ ਅਸੀਂ ਉਹ ਕਾਫੀ ਹੱਦ ਤੱਕ ਰੋਕ ਲਈ। ਜਿਹੜੀ ਘਟਨਾ ਹੋਈ ਹੈ ਉਹ ਬਹੁਤ ਹੀ ਅਫਸੋਸਜਨਕ ਹੈ, ਬਹੁਤ ਹੀ ਮਾੜੀ ਹੋਈ ਹੈ ਸਾਰਿਆਂ ਨਾਲ, ਤੇ ਅਸੀਂ ਹਰ ਸੰਭਵ ਪ੍ਰਯਾਸ ਕਰ ਰਹੇ ਹਾਂ। ਤੇ ਇਸ ਦੀ ਬਿਲਕੁਲ ਟੋਟਲ ਅਰੈਸਟ ਹੁਣ ਤੱਕ ਅੱਠ ਹੋ ਗਏ ਹੈ ਜੀ।
ਟੋਟਲ ਅਰੈਸਟ ਕਿੰਨੇ ਹੋ ਗਏ ਨੇ ਸਰ? ਅੱਠ ਹੋ ਗਏ ਨੇ। ਤੇ ਸਰ, ਇਸ ਤੋਂ ਬਾਅਦ ਸੰਸਕਾਰ ਕਿੰਨੇ ਕੁ ਬੋਡੀਆਂ ਦਾ ਕਰ ਦਿੱਤਾ ਗਿਆ ਤੇ ਕਿੰਨੇ ਕੁ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਕਿੰਨੇ ਨੇ?
ਜੀ, ਇਸ ਵੇਲੇ ਟ੍ਰੀਟਮੈਂਟ ਜਿਹੜਾ ਹੈਗਾ ਵੀਹ ਬੰਦਿਆਂ ਦਾ, ਇੱਕੀ ਬੰਦਿਆਂ ਦਾ ਉਸ ਵੇਲੇ ਚੱਲ ਰਿਹਾ ਹੈ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਤੇ ਜਿਹੜੇ ਕ੍ਰੀਮੇਸ਼ਨ ਉਹ ਤੇਰਾਂ ਬੰਦਿਆਂ ਦਾ ਹੁਣ ਤੱਕ ਹੋ ਚੁੱਕਿਆ।
ਨਾ ਬਿਲਕੁਲ, ਇੱਥੇ ਡੀਸੀ ਸੰਗਰੂਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਹੁਣ ਤੱਕ ਜਿਹੜੀਆਂ ਮੌਤਾਂ ਨੇ ਜਿਹੜੀਆਂ ਉਹ ਇੱਕੀ ਜਿਹੜੀਆਂ ਉਹ ਜ਼ਹਿਰੀਲੀ ਸ਼ਰਾਬ ਦੇ ਕਾਰਨਾਂ ਕਾਰਨ ਹੋ ਚੁੱਕੀਆਂ ਨੇ, ਤੇ ਜਿਸ ਤੋਂ ਬਾਅਦ ਦੇ ਵਿੱਚ ਹੁਣ ਇਹ ਦੇਖਣਾ ਅਹਿਮ ਰਹੇਗਾ ਕਿ ਇਸ ਤੋਂ ਬਾਅਦ ਦੇ ਵਿੱਚ ਕੀ ਕੁਝ ਜਿਹੜਾ ਪ੍ਰਸ਼ਾਸਨ ਆ ਉਹ ਸਟੈਪ ਆਊਟ ਕਰਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਅੱਠ ਬੰਦਿਆਂ ਨੂੰ ਕੁੱਲ ਜਿਹੜਾ ਉਹ ਅਰੈਸਟ ਹੈ ਜਿਹੜਾ ਉਹ ਕਰ ਲਿੱਤਾ ਗਿਆ ਹੈ, ਤੇ ਕੀ ਇਸ ਤੋਂ ਬਾਅਦ ਦੇ ਵਿੱਚ ਹੋਰ ਅਰੈਸਟ ਹੈ ਜਿਹੜੀ ਉਹ ਹੁੰਦੀ ਹੈ ਅਤੇ ਕੀ ਸਿੱਟ ਦੀ ਰਿਪੋਰਟ ਹੈ ਜਿਹੜੀ ਉਹ ਮਿਲਦੀ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਹਾਲਾਂਕਿ ਪ੍ਰਸ਼ਾਸਨ ਜਿਹੜਾ ਇਸ ਵਕਤ ਪੂਰਾ ਪੱਬਾ ਭਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕ ਸਰਵੇ ਇੱਕ ਸਰਵੇਖਣ ਹੈ ਜਿਹੜਾ ਉਹ ਪਿੰਡ ਦਾ ਕੀਤਾ ਜਾ ਰਿਹਾ ਹੈ ਕਿ ਕਿੱਥੇ ਕਿੱਥੇ ਜ਼ਹਿਰੀਲੀ ਸ਼ਰਾਬ ਹੈ ਜਿਹੜੀ ਉਹ ਕਿਹੜੇ ਕਿਹੜੇ ਵਿਅਕਤੀਆਂ ਵੱਲੋਂ ਪੀਤੀ ਗਈ ਹੈ, ਤੇ ਹੁਣ ਜਾਗਰੂਕਤਾ ਦੀ ਇੱਕ ਮੁਹਿੰਮ ਹੈ ਜਿਹੜੀ ਉਹ ਜ਼ਰੂਰ ਪ੍ਰਸ਼ਾਸਨ ਵੱਲੋਂ ਉਹ ਚਲਾਈ ਜਾ ਰਹੀ ਹੈ। ਫਿਲਹਾਲ ਇਹ ਮੁਹਿੰਮ ਹੈ ਜਿਹੜੀ ਉਹ ਕਿੰਨੀ ਕੁ ਅਸਰਦਾਈ ਰਹਿੰਦੀ ਹੈ, ਇਹ ਖੈਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਸੁਨਾਮ, Daily Post Punjab Haryana Himachal. ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਦਾ ਅੰਕੜਾ ਜਿਹੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਡੀਸੀ ਸੰਗਰੂਰ ਸਾਡੇ ਨਾਲ ਮੌਜੂਦ ਨੇ। ਡੀਸੀ ਸਾਹਿਬ, ਡੀਸੀ ਸਾਹਿਬ, ਕਿੰਨੇ ਕੁ ਅਫੀਸ਼ੀਅਲੀ ਜਿਹੜੇ ਇਸ ਵਕਤ ਮੌਤਾਂ ਦਾ ਅੰਕੜਾ ਜਿਹੜਾ ਹੁਣ ਤੱਕ ਸਾਹਮਣੇ ਆਇਆ?
ਹੁਣ ਤੱਕ ਜੀ ਵੀਹ ਮੌਤਾਂ ਦਾ ਅੰਕੜਾ ਸਾਹਮਣੇ ਆਇਆ ਹੈ ਜੀ, ਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਹਰ ਸੰਭਵ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਸਰਕਾਰ ਦੇ ਨਿਯਮਾਂ ਦੇ ਮੁਤਾਬਿਕ, ਚੋਣ ਕਮਿਸ਼ਨ ਦੇ ਨਿਯਮਾਂ ਦੇ ਮੁਤਾਬਿਕ। ਔਰ ਅੱਜ ਅਸੀਂ ਉਹੀ ਦੇਖਣ ਆਏ ਹਾਂ, ਡੋਰ ਟੂ ਡੋਰ ਸਰਵੇ ਜਿਹੜੀ ਟੀਮਾਂ ਸਾਡੀਆਂ ਕਰ ਰਹੀਆਂ ਹੈਗੀਆਂ ਕਿ ਇਹ ਅਣਸੁਖਾਵੀ ਘਟਨਾ ਜਿਹੜੀ ਵਾਪਰੀ ਹੈ, ਇਹ ਅੱਗੇ ਤੋਂ ਨਾ ਹੋਣ ਤੇ ਇਹਦੇ ਇਫੈਕਟ ਨੇ ਜਿਹੜੇ ਉਹ ਕੰਟਰੋਲ ਕੀਤੇ ਜਾਣ। ਉਹੀ ਸਾਰੀ ਸਮੀਖਿਆ ਲੈਣ ਅੱਜ ਮੈਂ ਇੱਥੇ ਆਇਆ ਸੀਗਾ ਕਿ ਡੋਰ ਟੂ ਡੋਰ ਸਾਡੀ ਟੀਮਾਂ ਜਾ ਰਹੀ, ਹਰੇਕ ਘਰ ਦੇ ਵਿੱਚ ਜਾ ਕੇ ਉਹਨੂੰ ਜਾਗਰੂਕ ਵੀ ਕਰੇ, ਸੁਚੇਤ ਵੀ ਕਰ ਰਹੀਆਂ।
ਸਰ, ਲੱਗਦਾ ਕਿ ਇਸ ਤੋਂ ਬਾਅਦ ਕੋਈ ਇਹ ਜਿਹੜਾ ਹੋਣ ਅਣਹੋਣੀ ਹੋਈ ਹੈ, ਇਹਨੂੰ ਟਾਲਿਆ ਜਾ ਸਕਦਾ ਸੀਗਾ ਜਾਂ ਪਹਿਲਾਂ ਰਾਉਂਡ ਅਪ ਹੋ ਜਾਂਦੇ ਤਾਂ ਇਹ ਘਟਨਾ ਨਾ ਵਾਪਰ ਸਕਦੀ ਸੀ?
ਜੀ, ਜਿਵੇਂ ਹੀ ਡੈਫੀਨਿਟਲੀ ਇਨਕੁਆਇਰੀ ਵੀ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ, ਜਿਵੇਂ ਹੀ ਸਾਡੇ ਕੋਲੇ ਇਨਫੋਰਮੇਸ਼ਨ ਆਈ, ਅਸੀਂ ਨਾਲ ਦੇ ਨਾਲ ਚੌਦਾਂ ਘੰਟਿਆਂ ਦੇ ਵਿੱਚ ਹੀ ਮੇਨ ਐਕਿਊਜ਼ ਜਿਹੜਾ ਸੀਗਾ ਉਹਨੂੰ ਫੜ ਲਿਆ। ਉਹਦੇ ਵਿੱਚ ਜਿਹੜੀ ਹੈਗੀ ਦੋ ਸੌ ਲੀਟਰ ਦੀ ਜਿਹੜੀ ਅਲਕੋਹਲ ਸੀ ਉਹ ਵੀ ਬਰਾਮਦ ਕੀਤੀ, ਬੋਤਲਾਂ ਬਰਾਮਦ ਕੀਤੀਆਂ। ਇਹ ਪਹਿਲਾ ਹੀ ਲੋਟ ਸੀਗਾ। ਘੱਟੋ ਘੱਟ ਅਸੀਂ ਇਹ ਮੰਨੀਏ ਕਿ ਜਿਹੜੀ ਹੋਰ ਵੀ ਜ਼ਹਿਰੀਲੀ ਸ਼ਰਾਬ ਅੱਗੇ ਜਾਣੀ ਸੀ, ਅਸੀਂ ਉਹ ਕਾਫੀ ਹੱਦ ਤੱਕ ਰੋਕ ਲਈ। ਜਿਹੜੀ ਘਟਨਾ ਹੋਈ ਹੈ ਉਹ ਬਹੁਤ ਹੀ ਅਫਸੋਸਜਨਕ ਹੈ, ਬਹੁਤ ਹੀ ਮਾੜੀ ਹੋਈ ਹੈ ਸਾਰਿਆਂ ਨਾਲ, ਤੇ ਅਸੀਂ ਹਰ ਸੰਭਵ ਪ੍ਰਯਾਸ ਕਰ ਰਹੇ ਹਾਂ। ਤੇ ਇਸ ਦੀ ਬਿਲਕੁਲ ਟੋਟਲ ਅਰੈਸਟ ਹੁਣ ਤੱਕ ਅੱਠ ਹੋ ਗਏ ਹੈ ਜੀ।
ਟੋਟਲ ਅਰੈਸਟ ਕਿੰਨੇ ਹੋ ਗਏ ਨੇ ਸਰ? ਅੱਠ ਹੋ ਗਏ ਨੇ। ਤੇ ਸਰ, ਇਸ ਤੋਂ ਬਾਅਦ ਸੰਸਕਾਰ ਕਿੰਨੇ ਕੁ ਬੋਡੀਆਂ ਦਾ ਕਰ ਦਿੱਤਾ ਗਿਆ ਤੇ ਕਿੰਨੇ ਕੁ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਕਿੰਨੇ ਨੇ?
ਜੀ, ਇਸ ਵੇਲੇ ਟ੍ਰੀਟਮੈਂਟ ਜਿਹੜਾ ਹੈਗਾ ਵੀਹ ਬੰਦਿਆਂ ਦਾ, ਇੱਕੀ ਬੰਦਿਆਂ ਦਾ ਉਸ ਵੇਲੇ ਚੱਲ ਰਿਹਾ ਹੈ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਤੇ ਜਿਹੜੇ ਕ੍ਰੀਮੇਸ਼ਨ ਉਹ ਤੇਰਾਂ ਬੰਦਿਆਂ ਦਾ ਹੁਣ ਤੱਕ ਹੋ ਚੁੱਕਿਆ।
ਨਾ ਬਿਲਕੁਲ ਇੱਥੇ ਡੀਸੀ ਸੰਗਰੂਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਹੁਣ ਤੱਕ ਜਿਹੜੀਆਂ ਮੌਤਾਂ ਨੇ ਜਿਹੜੀਆਂ ਉਹ ਇੱਕੀ ਜਿਹੜੀਆਂ ਉਹ ਜ਼ਹਿਰੀਲੀ ਸ਼ਰਾਬ ਦੇ ਕਾਰਨ ਕਾਰਨ ਹੋ ਚੁੱਕੀਆਂ ਨੇ, ਤੇ ਜਿਸ ਤੋਂ ਬਾਅਦ ਦੇ ਵਿੱਚ ਹੁਣ ਇਹ ਦੇਖਣਾ ਅਹਿਮ ਰਹੇਗਾ ਕਿ ਇਸ ਤੋਂ ਬਾਅਦ ਦੇ ਵਿੱਚ ਕੀ ਕੁਝ ਜਿਹੜਾ ਪ੍ਰਸ਼ਾਸਨ ਆ ਉਹ ਸਟੈਪ ਆਊਟ ਕਰਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਅੱਠ ਬੰਦਿਆਂ ਨੂੰ ਕੁੱਲ ਜਿਹੜਾ ਉਹ ਅਰੈਸਟ ਹੈ ਜਿਹੜਾ ਉਹ ਕਰ ਲਿੱਤਾ ਗਿਆ ਹੈ, ਤੇ ਕੀ ਇਸ ਤੋਂ ਬਾਅਦ ਦੇ ਵਿੱਚ ਹੋਰ ਅਰੈਸਟ ਹੈ ਜਿਹੜੀ ਉਹ ਹੁੰਦੀ ਹੈ ਅਤੇ ਕੀ ਸਿੱਟ ਦੀ ਰਿਪੋਰਟ ਹੈ ਜਿਹੜੀ ਉਹ ਮਿਲਦੀ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਹਾਲਾਂਕਿ ਪ੍ਰਸ਼ਾਸਨ ਜਿਹੜਾ ਇਸ ਵਕਤ ਪੂਰਾ ਪੱਬਾ ਭਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕ ਸਰਵੇ ਇੱਕ ਸਰਵੇਖਣ ਹੈ ਜਿਹੜਾ ਉਹ ਪਿੰਡ ਦਾ ਕੀਤਾ ਜਾ ਰਿਹਾ ਹੈ ਕਿ ਕਿੱਥੇ ਕਿੱਥੇ ਜ਼ਹਿਰੀਲੀ ਸ਼ਰਾਬ ਹੈ ਜਿਹੜੀ ਉਹ ਕਿਹੜੇ ਕਿਹੜੇ ਵਿਅਕਤੀਆਂ ਵੱਲੋਂ ਪੀਤੀ ਗਈ ਹੈ, ਤੇ ਹੁਣ ਜਾਗਰੂਕਤਾ ਦੀ ਇੱਕ ਮੁਹਿੰਮ ਹੈ ਜਿਹੜੀ ਉਹ ਜ਼ਰੂਰ ਪ੍ਰਸ਼ਾਸਨ ਵੱਲੋਂ ਉਹ ਚਲਾਈ ਜਾ ਰਹੀ ਹੈ। ਫਿਲਹਾਲ ਇਹ ਮੁਹਿੰਮ ਹੈ ਜਿਹੜੀ ਉਹ ਕਿੰਨੀ ਕੁ ਅਸਰਦਾਈ ਰਹਿੰਦੀ ਹੈ, ਇਹ ਖੈਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਸੁਨਾਮ, Daily Post Punjab Haryana Himachal.